ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਅਸੀਂ ਬੈਠੇ ਆਂਗੇ ਸ਼ਹਿਰ bareta ਵਿਖੇ ਤੇ ਜਥੇਦਾਰ ਘੁਮੰਡ ਸਿੰਘ ਜੀ ਖਾਲਸਾ ugrhan ਤੇ ਜਥੇਦਾਰ ਬਾਬਾ ਗੁਰਮੇਲ ਸਿੰਘ ਜੀ ਤੇ ਬਾਬਾ ਸਾਧਾ ਤੇ ਜਿੰਨੇ ਵੀ ਸਾਡੇ ਅ, ਮਤਲਬ ਜਥੇ ਦੇ ਸਿੰਘ ਹੁੰਦੇ ਨੇ, ਸਾਰੇ ਮੌਜੂਦ ਨੇ ਤੇ ਬਾਬਾ ਕਰਨੈਲ ਸਿੰਘ ਜੀ ਤੇ ਸਾਰੀਆਂ ਇੱਧਰ ਸੰਗਤਾਂ ਬੈਠੀਆਂ ਨੇ, ਕਿਉਂਕਿ ਇਹ ਹਰ ਰੋਜ਼ ਪਿੰਡਾਂ ਦੇ ਵਿੱਚ ਜਾਂਦੇ ਨੇ, ਮਸਲੇ ਹੱਲ ਕਰਵਾਉਂਦੇ ਨੇ। ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਾਂ ਕਿ ਪੰਜਾਬ ਨੂੰ ਜਰ ਇੱਕ ਤਰ੍ਹਾਂ ਦਾ ਇਹ ਪਤਾ ਨਹੀਂ ਕੀ ਹੋ ਚੁੱਕਿਆ ਹੈਗਾ ਕਿ ਬਾਬਾ ਜੀ ਕੋਲ ਦਿਨ ਰਾਤ ਇੰਨੇ ਫੋਨ ਆਉਂਦੇ ਨੇ ਤੇ ਬਾਹਰਲੇ ਮੁਲਕਾਂ ਤੱਕ ਦੇ ਵੀ ਮਸਲੇ ਆਉਂਦੇ ਨੇ ਤੇ ਜਿੰਨੇ ਜੋਗੇ ਨੇ ਮਸਲੇ ਹੱਲ ਕਰਵਾਉਂਦੇ ਰਹਿੰਦੇ ਨੇ। ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕਰਦੇ, ਕਿਸੇ ਨਾਲ ਕੋਈ ਧੱਕਾ ਨਹੀਂ ਕਰਦੇ। ਤੇ ਦੂਸਰਾ ਅਸੀਂ ਧੰਨਵਾਦ ਕਰਦੇ ਹਾਂ ਸੰਗਤਾਂ ਦਾ, ਜਿਹੜਾ ਮਤਲਬ ਮਸਲੇ ਇਹੋ ਜਿਹੇ ਹੁੰਦੇ ਨੇ ਜਿਹੜੇ ਪੁਲਿਸ ਪ੍ਰਸ਼ਾਸਨ ਤੋਂ ਜਾਂ ਕੋਰਟ ਕਚਹਿਰੀਆਂ ਤੋਂ ਵੀ ਨਹੀਂ ਨਿਬੜੇ ਹੁੰਦੇ, ਉਹ ਅ, ਬਾਬਾ ਜੀ ਦੀ ਗੱਲ ਮੰਨ ਕੇ ਫੈਸਲੇ ਹੱਲ ਹੋਏ ਨੇ। ਤੇ ਆਜੋ ਆਪਾਂ ਦੇਖਦੇ ਹਾਂ ਪੂ- ਪੂਰਾ ਇਹ ਮਸਲਾ ਕੀ ਹੈਗਾ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਮਸਲਾ ਹੈ, ਉਹ ਬੰ- ਮੁੰਡੇ ਨੇ ਮੈਨੂੰ ਬੁਲਾਇਆ ਜਸਵੀਰ ਨੇ ਵੀ ਬਾਬਾ ਜੀ ਆਹ ਕਰਕੇ ਆ ਤੁਸੀਂ ਇਹ ਕੰਮ ਕਰਨਾ ਹੈ। ਤਾਂ ਅਸੀਂ ਮਤਲਬ ਇੱਥੇ ਇਹਨਾਂ ਤੋਂ ਐਫੀਡੈਵਿਟ, ਅਸੀਂ ਊਂ ਹੀ ਨਹੀਂ ਆਉਂਦੇ। ਆਹ ਦੇਖੋ, ਇਹ ਸਾਨੂੰ ਐਫੀਡੈਵਿਟ ਦਿੱਤਾ ਅਗਲਿਆਂ ਨੇ। ਕਈ ਵਾਰੀ ਇਹ ਹੁੰਦਾ ਵੀ ਖਾਨੇ ਨੇ ਗੂੰ ਇਕੱਠੇ ਹੋ ਕੇ ਆ ਗਏ।
ਬਹਿ ਜਾ, ਬਹਿ ਜਾ ਤੂੰ, ਬਹਿ ਜਾ ਦੋ ਮਿੰਟ ਬਹਿ ਜਾ।
ਜਿਹੜੀਆਂ ਗੱਲਾਂ ਆਪਾਂ ਸਾਰੀਆਂ ਕਰ ਚੁੱਕੇ ਆ ਨਾ ਪਹਿਲਾਂ।
ਬਹਿ ਜਾ ਬਾਬਾ। ਆਜੋ ਆਜੋ, ਬਹਿ ਜਾਓ।
ਇਹਨਾਂ ਦਾ ਜਵਾਈ ਸੀਗਾ, ਇਹਨਾਂ ਦਾ ਪੁੱਤਰ ਸੀ। ਇਹਨਾਂ ਨੂੰ ਪੁੱਛ ਵੀ ਇਹਨਾਂ ਨੇ ਦੁੱਖ ਵੰਡਾਇਆ ਮੁੜ ਕੇ ਆ ਕੇ ਭੋਗ ਤੋਂ ਬਾਅਦ?
ਬਾਬਾ ਜੀ, ਜੇ ਕੋਈ ਕਿ ਸਾਡੇ ਜਿਹੜੇ ਪਾਗਲ ਲੋਕ ਨੇ ਨਾ, ਦੇਖ ਮੈਂ ਤਾਂ ਇੱਥੇ ਪਾਗਲ ਕਹੂੰਗਾ, ਮੈਨੂੰ ਇਸ ਗੱਲ ਦਾ ਇਸ ਗੱਲ ਦਾ ਮੈਨੂੰ ਬਹੁਤ ਵੱਡਾ ਇੱਕ ਦੁੱਖ ਹੈ।
ਹੈ ਨਾ, ਇਹਨਾਂ ਨੂੰ ਵੀ ਇਸੇ
ਹਾਂ, ਮੈਨੂੰ ਇਸ ਗੱਲ ਦਾ ਬਹੁਤ ਵੱਡਾ ਦੁੱਖ ਹੈ ਜਿਹੜੇ ਬੰ- ਅਸਲ ਤਾਂ ਇੱਕ ਮਿੰਟ ਮੇਰੀ ਬੇ- ਨਹੀਂ, ਕੋਈ ਗੱਲ ਨਹੀਂ, ਇਹਦਾ ਦੇਖੋ ਸਾਡਾ ਕੰਮ ਹੈ ਇਹ।
ਬੰਦ ਕਰਾ ਦਿਓ ਤੁਸੀਂ ਆਪਾਂ।
ਅਸੀਂ ਇਹ ਤੋਂ ਬਿਨਾਂ ਇੱਕ ਮਿੰਟ ਵੀ ਨਹੀਂ ਕਰਦੇ।
ਉਹ ਕੋਈ ਗੱਲ ਨਹੀਂ, ਆਪਾਂ ਕੰਮ ਵਾਸਤੇ ਹੀ ਬੈਠਾਂਗੇ, ਉਹ ਤੋਂ ਬਾਅਦ ਜਿਹੜਾ ਮਰਜ਼ੀ ਬਣਾ
ਨਾ, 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 ਨਾ। ਇਹ ਤੋਂ ਬਿਨਾਂ ਨਹੀਂ। ਅੱਛਾ, ਦੂਜੀ ਗੱਲ, ਅਸੀਂ ਕਦੇ ਕਿਸੇ ਦੀ ਇੱਕ ਪੱਖ ਨਹੀਂ ਕੀਤੀ।
ਪੱਖ ਤਾਂ ਕਰਦੇ ਹੀ ਨਹੀਂ।
ਅੱਛਾ, ਨਾ ਅਸੀਂ ਕਰਨੀ ਹੈ। ਹੁਣ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਹੈ, ਇਹਦੇ ਵਿੱਚ ਜਾਇਜ਼ ਹੈ ਕਿ ਨਜਾਇਜ਼ ਹੈ? ਜਿੰਨੇ ਤੁਸੀਂ ਸਾਰੇ ਬੰਦੇ ਬੈਠੇ ਹੋ, ਮੈਨੂੰ ਦੱਸੋ ਵੀ ਜੇ ਨਜਾਇਜ਼ ਹੈ ਤਾਂ ਮਤਲਬ ਦੇਖ ਲਓ ਵੀ ਜਿਵੇਂ ਕਰਨਾ।
ਨਹੀਂ, ਉਹੀ ਗੱਲ ਕਰਦੇ ਨਾ। ਹੁਣ ਤੁਹਾਨੂੰ ਇਹ ਦੱਸਿਆ ਭਾਈ ਸਾਹਿਬ ਨੇ, ਸਾਰੀ ਗੱਲ ਦੱਸਤੀ, ਇਹਨਾਂ ਨੂੰ ਸਾਰਾ ਕੁਝ ਓਕੇ ਆ।
ਬਾਬਾ ਜੀ, ਜਦੋਂ ਬੰਦੇ ਦਾ ਕਹਿੰਦਾ ਦਿਮਾਗ ਖਰਾਬ ਹੁੰਦਾ ਜਾਂ ਜਦੋਂ ਮਤਲਬ ਕਿਸੇ ਨੂੰ ਆਪਾਂ ਸਮਝਦੇ ਹਾਂ।
ਉਹ ਪਤਾ ਨਹੀਂ ਇਹਨਾਂ ਦੇ ਮਨ 'ਚ ਇਹਨਾਂ ਦੇ ਮਨ 'ਚ ਪਾਤਾ ਜਾਂ ਕੀ ਇਹਨਾਂ ਨੇ
ਚਲੋ ਇਹਨਾਂ ਦੇ ਮਨ 'ਚ ਕੁਝ ਇਹਨਾਂ ਦੇ ਇਹ ਮੇਰੇ ਇੱਕ ਮਿੰਟ, ਮੇਰੇ ਵਰਗੇ ਲੋਕ ਬਹੁਤ ਮਤਲਬ ਪੜਾਉਂਦੇ ਹੁੰਦੇ ਨੇ।
ਲਾਲਚ ਪੈ ਗਿਆ ਇਹਨਾਂ ਨੂੰ।
ਆਪਾਂ ਗੱਡੀ ਲੀਹ ਤੇ ਚਾੜਨ ਵਾਲਾ ਕੋਈ ਕੋਈ ਆਉਂਦਾ ਹੈ, ਇਹਨੂੰ ਤਾਰਨ ਵਾਲੇ ਬਹੁਤ ਹੁੰਦੇ ਨੇ। ਉਹਨੂੰ ਉਹਦੇ ਵਿੱਚੋਂ ਲਾਹਾ ਖੱਟਣ ਵਾਲੇ ਕੁਛ ਇਹਨਾਂ ਕੰਨੀਓ, ਕੋਈ ਤੁਹਾਡੇ ਕੰਨੀਓ, ਉਹਦੇ ਵਿੱਚ ਲਾਹਾ ਖੱਟਣ ਵਾਲੇ ਬਹੁਤ ਹੁੰਦੇ ਨੇ।
ਉਹ ਗੱਲ ਇਹ ਹੈ ਜੀ, ਹੁਣ ਚਲੋ ਬੱਚਾ ਇੱਥੇ ਲੜਕੀ ਇੱਥੇ ਕਮਾਈ ਦਾ ਕੋਈ ਸਾਧਨ
ਨਾ ਕੋਈ ਸਾਧਨ
ਸਾਨੂੰ ਕੋਈ ਉਰੇ ਕਮਾਈ ਦਾ ਸਕਦਾ
ਨਾ, ਕੋਈ ਗੱਲ ਨਹੀਂ।
ਪਹਿਲਾਂ ਉਹ ਖਰਚਾ ਉੱਠਦਾ ਸੀ, ਹੁਣ ਵਾਲਾ ਉੱਟੇ ਨਾ ਉੱਟੇ ਉਹ ਉਹਦੀ।
ਚਲੋ, ਉਹ ਤਾਂ ਉਹਦੀ ਮਰਜ਼ੀ ਦੀ ਗੱਲ ਹੈ। ਇੱਕ ਤੇ ਆਪਾਂ ਖਰਚੇ ਦੀ ਗੱਲ ਕਰਦੇ। ਦੇਖੋ, ਬ- ਮੈਂ ਮਤਲਬ ਮੁੰਡਾ ਕਾਹਦੇ ਵਾਸਤੇ ਕਹਿ ਰਿਹਾ ਵੀ ਮੁੰਡਾ ਭਾਲੋ ਬਈ।
ਉਹ ਉਹ ਪਤਾ ਕੀ, ਜਿੰਨਾ ਚਿਰ ਬੱਚਾ ਨਹੀਂ ਹੁੰਦਾ, ਉਹ ਤਾਂ ਉਹਨਾਂ ਨੂੰ ਪਹਿਲਾਂ ਵੀ ਪਤਾ ਹੈ।
ਮਾਤਾ ਜੀ, ਖਰਾਬ ਕੀਤਾ ਹੋਇਆ ਕੰਮ ਸਾਰਾ। ਮੈਂ ਤੁਹਾਡੇ ਸਾਰਿਆਂ ਦੇ ਮੂੰਹ ਤੇ ਕਹਿਣਾ, ਤੁਸੀਂ ਮਤਲਬ ਜਿਹੜੀ ਗੱਲ ਹੈ, ਜੇ ਇੱਕ ਮਿੰਟ ਜੀ,
ਇਹ ਇਹ ਗੱਲ ਤੁਹਾਡੀ ਸਹੀ ਹੈ, ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਹੀ
ਠੀਕ ਹੈ ਜੀ,
ਇੱਕ ਮਿੰਟ ਜੀ, ਜੇ
ਨੇ ਉਹ।
ਠੀਕ ਹੈ ਜੀ, ਹਾਂ
ਸਾਨੂੰ ਬੁਲਾਇਆ ਹੈ, ਜਾਂ ਤਾਂ ਸਾਡੇ ਤੇ
ਬਿਲਕੁਲ
ਠੀਕ ਹੈ, ਠੀਕ ਹੈ ਜੀ,
ਰੱਖੋ ਜਾਂ ਫਿਰ ਤੁਸੀਂ ਆਪ ਬੋਲਣ ਦੀ, ਸਾਨੂੰ ਬੁਲਾਉਣ ਦੀ ਕੀ ਲੋੜ ਹੈ?
ਗੱਲ ਠੀਕ ਆ ਬਿਲਕੁਲ ਜੀ।
ਠੀਕ ਹੈ ਜੀ, ਠੀਕ ਹੈ ਜੀ।
ਨਹੀਂ ਨਹੀਂ ਜੀ, ਬਿਲਕੁਲ ਜੀ।
ਗਲਤੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ ਜੀ।
ਹਾਂ ਜੀ।
ਚੁੱਪ ਬਸ।
ਹਾਂ ਜੀ।
ਚਲੋ, ਤੁਸੀਂ ਆਪ ਹੀ ਦੱਸਦੇ ਵੀ ਉੱਥੇ ਤੁਹਾਨੂੰ ਸਾਰੀ ਅਥਾਰਟੀ ਰੱਖੋ।
ਨਹੀਂ ਨਹੀਂ, ਤੁਸੀਂ ਚੁੱਪ ਕਰੋ ਯਾਰ, ਤੁਸੀਂ ਚੁੱਪ ਕਰੋ ਯਾਰ।
ਉਹਨੂੰ ਰਿੜਕੀ ਚੱਲੋ ਤੁਸੀਂ, ਉਹਨੂੰ ਰਿੜਕੀ ਚੱਲੋ ਬਾਰ-ਬਾਰ।
ਜਿਵੇਂ ਬਾਬਾ ਜੀ
ਬਾਰ ਬਾਰ ਵੀ
ਉਹ ਤਾਂ ਚਾਰ, ਉਹ ਤਾਂ ਚਾਹੇ ਆਪਾਂ ਚਾਰ ਦਿਨ ਬੈਠੇ ਰਹੋ, ਉਹਨੂੰ ਰਿੜਕੀ ਚੱਲੋ।
ਗੱਲ ਕਰਨਗੇ ਬਸ ਉਹਨਾਂ ਨੂੰ ਕਰੀ ਜਾਓ, ਤੁਸੀਂ ਵਿੱਚ ਨਾ ਬੋਲੋ। ਨਾ ਨਾ, ਪਿਛਲੀ ਗੱਲ ਛੱਡ ਦਿਓ।
ਉਹਦੇ ਨਾਲ ਕੋਈ ਹੱਲ ਨਿਕਲੇ ਨਹੀਂ ਪਹਿਲਾਂ, ਉਹਨਾਂ ਦਾ ਕੋਈ ਹੱਲ ਨਿਕਲੇ ਨਹੀਂ ਪਹਿਲਾਂ।
ਹੈਂ? ਅੱਛਾ, ਅਸੀਂ ਆਪਦੀ ਲੈਟਰ ਪੈਡ ਤੇ ਲਿਖ ਕੇ ਦੇਵਾਂਗੇ।
ਹਾਂ, ਗੱਲ ਇਹ ਹੈ ਵੀ ਜੇ ਅੱਜ ਹੱਲ ਕੋਈ ਨਿਕਲਦਾ ਹੈ, ਠੀਕ ਹੈ।
ਅੱਛਾ, ਉਹਨੂੰ ਬੁਲਾ ਲਓ ਐਮਸੀ ਆਪਣੇ ਪ੍ਰਧਾਨ ਨੂੰ, ਉਹਨੂੰ ਵੀ, ਉਹਦੀ ਵੀ ਲੈਟਰ ਪੈਡ ਤੇ ਲਿਖ ਕੇ ਲਿਖਾਂਗੇ ਇੱਥੇ ਸਾਰਾ ਕੁਝ। ਬੁਲਾਓ ਉਹਨਾਂ ਨੂੰ, ਮਤਲਬ ਉਹ ਤੋਂ ਮੰਗਾਓ ਲੈਟਰ ਪੈਡ, ਮਤਲਬ ਐਮਸੀ ਦੀ। ਆਪਾਂ ਇੱਥੇ ਹੀ ਬੈਠ ਕੇ ਹਾਂ ਕਰ ਲਓ।
ਦੋਸਤੋ, ਅੱਜ ਅਸੀਂ ਪਹੁੰਚੇ ਹਾਂਗੇ bareta ਵਿਖੇ, ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿ ਇੱਕ ਅ, ਮਤਲਬ ਬਖਸ਼ੀਵਾਲ ਦੀ ਬੇਟੀ ਆ, ਉਹ ਬਰੇਟੇ ਵਿਆਹੀ ਹੋਈ ਹੈਗੀ ਤੇ ਉੱਥੋਂ ਦੇ ਜਿਹੜਾ ਮਤਲਬ ਮਾਸੀ ਦਾ ਮੁੰਡਾ ਗਾ, ਉਹ ਕੋਠੀ ਤੇ ਇੱਕ ਤਰ੍ਹਾਂ ਦਾ ਕਬਜ਼ਾ ਹੀ ਕਰ ਰੱਖਿਆ ਸੀ ਤਾਂ ਇਹ ਕਹਾਂਗੇ, ਤੇ ਨਾ ਹੀ ਉਹ ਕਿਸੇ ਦੇ ਸਾਹਮਣੇ ਆਉਂਦਾ। ਹਾਂਜੀ ਬਾਬਾ ਜੀ, ਫਿਰ ਇਹ ਕੀ ਕੀ ਮਤਲਬ ਕਿਵੇਂ ਬਣੂਗਾ ਇਹਦਾ? ਆ ਫੜਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਰੇਟੇ ਪਿੰਡ ਦਾ ਰੌਲਾ ਬਾਬਿਓ। ਇਹ ਅਸੀਂ ਇਹਨੂੰ ਚੈਲੰਜ ਕਰਿਆ ਦੀ ਪੰਚਾਇਤ ਨੂੰ ਵੀ ਇਹਨੂੰ ਬਿਠਾ ਕੇ ਵਿੱਚ ਰਾਜੀ ਬੰਦਾ ਕਰਾਇਆ ਜਾਵੇ।
ਹਾਂਜੀ,
ਉਹ ਪੰਚਾਇਤ ਨਾ ਉਹਨੂੰ ਬਲ- ਬਰਾਬਰ ਬਿਠਾ ਕੇ ਰਾਜੀ ਬੰਦਾ ਕਰਾਉਂਦੀ ਹੈ। ਫਿਰ ਅਸੀਂ ਐਸਐਚਓ ਦੇ ਵੀ ਬੁਲਾਇਆ, ਉਹ ਨਾ ਐਸਐਚਓ ਤੋਂ ਆਇਆ। ਅਸੀਂ ਇਹੀ ਚਾਹੁੰਦੇ ਹਾਂ ਪੰਚਾਇਤ ਦੇ ਵੱਲੋਂ ਵੀ ਇਹਨੂੰ ਬਹਿ ਕੇ ਨਿਮੇੜਿਆ ਜਾਵੇ। ਇਹਦਾ ਕੀ ਹੱਕ ਹੈ ਉੱਥੇ?
ਕੌਣ ਜੀ, ਕੌਣ?
ਵਿਨੋਦ
ਸਿੰਦਾ।
ਹਾਂ, ਇਹ ਛਿੰਦਾ ਕਹਿੰਦਾ ਵੀ ਮੈਂ ਇਹਦਾ ਹੱਕਦਾਰ ਹਾਂ, ਉਹਦਾ ਕੋਈ ਹੱਕਦਾਰ ਨਹੀਂ।
ਸਿੰਦਾ, ਸਿੰਦਾ
ਉਹਦਾ ਘਰ ਵਾਲਾ ਗਿਆ ਉਰੋਂ, ਸੁਣ ਲਓ, ਉਹ ਕਰਦਾ ਸੀ ਬਾਬਾ ਔਰ ਮਿਸਤਰੀ ਪਣੇ ਦਾ ਕੰਮ।
ਪਲੰਬਰ। ਹਾਂਜੀ।
ਇਹ ਦੇਖੋ, ਉਹਦੇ ਬੱਚਾ ਤਿੰਨ ਮਹੀਨਿਆਂ ਦਾ ਹੋਣ ਵਾਲਾ ਹੈ। ਉਹ ਕਹਿੰਦਾ ਵੀ ਇਹਨੂੰ ਕੋਠੀ ਚੋਂ ਮੈਂ ਕੱਢਦਾ। ਉਹਦੀ ਮਾਤਾ ਹੈ, ਉਹ ਕਹਿੰਦੀ ਵੀ ਮੈਂ ਆਪਣੀ ਮਾਤਾ ਨੂੰ ਸਾਂਭੂਗੀ। ਵੀ ਇਹਦੀ ਦੱਸੋ ਉਹ ਕਿਉਂ ਕੱਢ ਰਿਹਾ ਹੈ? ਨਾ ਉਹਦੀ ਪੰਚਾਇਤ ਪੱਖ ਕਰਦੀ, ਨਾ ਉਹਦੀ ਐਸਐਚਓ, ਨਾ ਥਾਣੇਦਾਰ ਉਹਦੇ ਨਾਲ। ਦੱਸੋ ਇਹ ਕੀ ਗਲਤ ਹੋ ਰਿਹਾ? ਕੁਛ ਨਹੀਂ ਕਰਦਾ ਬੰਦਾ। ਦੱਸੋ ਕਿੱਥੇ ਜਾਵੇ ਹੁਣ? ਵਿਆਹੀ ਆਈ ਸੀ, ਉਹ ਕਿੱਥੇ ਜਾਵੇ? ਦੱਸੋ ਵੀ ਪੰਚਾਇਤ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨੂੰ ਬਿਠਾ ਕੇ ਇਹਦਾ ਨਿਬੇੜਿਆ ਜਾਵੇ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਬਖਸ਼ੀ ਵਾਲੇ ਤੋਂ ਸਾਨੂੰ ਅਰਜੀ ਦਿੱਤੀ ਸੀ ਪੰਥ ਖਾਲਸੇ ਨੂੰ, ਤੇ ਉਹ ਬੇਟੀ ਦੇ ਘਰ ਵਾਲਾ ਪਲੰਬਰ ਸੀਗਾ ਤੇ ਉਹਦੀ ਲ- ਲਾਈਟ ਲੱਗ ਕੇ ਉੱਥੇ ਮੌਤ ਹੋ ਗਈ ਸਕੂਲ ਦੇ ਵਿੱਚ ਕਿਸੇ ਦੇ। ਤੇ ਇੱਕ ਤਾਂ ਉਹਦੇ ਨਾਲ ਇਹ ਧੋਖਾ ਹੋਇਆ ਉਹਦਾ, ਹੋਰ ਰਾਜੀ ਬੰਦਾ ਮਤਲਬ ਇਕੱਲੇ ਹੀ ਕਰ, ਇਹ ਨਹੀਂ ਮੈਨੂੰ ਪੱਕਾ ਪਤਾ ਵੀ ਕਰਿਆ ਕੱਲ ਇਹ ਕੁੜੀ ਦੇ ਸਾਈਨ ਰਹਿੰਦੇ ਨੇ, ਤੇ ਉਹ ਨਹੀਂ ਪਤਾ ਉਹਨਾਂ ਨੂੰ ਕੁੜੀ ਨੂੰ ਵੀ ਉਹਨੇ ਕੀ ਕੀਤਾ ਕੀ ਨਾ ਕੀਤਾ। ਤੇ ਦੂਜੀ ਗੱਲ, ਉਹ ਗਾਹਾਂ ਮਾਸੀ ਦਾ ਮੁੰਡਾ ਹੈ। ਸਾਨੂੰ ਇਹ ਨਹੀਂ ਸਮਝ ਲੱਗ ਰਹੀ ਵੀ ਪ੍ਰਸ਼ਾਸਨ ਉੱਥੇ ਦਾ ਕਿਉਂ ਸੁੱਤਾ ਪਿਆ ਹੈ। ਕਦੇ ਮਾਸੀਆਂ ਦੇ ਮੁੰਡੇ ਵੀ ਮਾਲਕ ਬਣੇ ਨੇ, ਤੇ ਉਹਦਾ ਪਰਿਵਾਰ ਹੈ, ਉਹਦਾ ਬੱਚਾ ਹੋਣ ਵਾਲਾ ਹੈ, ਉਹਨਾਂ ਦਾ ਉਹ ਘਰ ਉਜਾੜ ਰਿਹਾ ਹੈ। ਘਰ ਕਿਵੇਂ ਉਜਾੜ ਰਿਹਾ ਹੈ? ਉਹ ਮਾਤਾ ਉਹਨੇ ਉਂਗਲ ਤੇ ਚੜਾ ਰੱਖੀ ਹੈ ਮਾਸੀ ਮਾਸੀ ਕਰਕੇ, ਤੇ ਉਹ ਬੇਟੀ ਦੇ ਬੱਚਾ ਹੋਣ ਵਾਲਾ, ਉਹ ਬੇਟੀ ਆਪਦਾ ਘਰ ਵਸਾਉਣਾ ਚਾਹੁੰਦੀ ਹੈ, ਇਹ ਲੋਕ ਮਤਲਬ ਵਸਣ ਨਹੀਂ ਦੇ ਰਹੇ। ਉਹ ਛਿੰਦੇ ਨੂੰ ਸਮਝਣਾ ਚਾਹੀਦਾ ਹੈ, ਜਾਂ ਉੱਥੇ ਜਿਹੜੇ ਮਦਾਦੀ ਨੇ ਉਹਦੇ ਨਾਲ ਆਉਂਦੇ ਨੇ ਉਹਨਾਂ ਨੂੰ ਵੀ ਮਾੜਾ ਮੋਟਾ ਸਮਝਣਾ ਚਾਹੀਦਾ ਹੈ ਵੀ ਅਸੀਂ ਮਤਲਬ ਦੋ ਪਰਿਵਾਰ ਪੱਟ ਰਹੇ ਹਾਂ, ਇਹਨੂੰ ਬੁੜੀ ਨੂੰ ਵੀ ਉਜਾੜ ਰਹੇ ਹਾਂ, ਉਹ ਕੁੜੀ ਨੂੰ ਵੀ ਉਜਾੜ ਰਹੇ ਹਾਂ, ਤੀਜੇ ਥਾਵੇਂ ਉਹ ਬੱਚੇ ਨੂੰ ਵੀ ਉਜਾੜ ਰਹੇ ਹਾਂ। ਇਹ ਲਾਲਚ ਦੇ ਵਿੱਚ ਆ ਕੇ ਮਤਲਬ ਇਹ ਛਿੰਦਾ ਬਹੁਤ ਜ਼ਿਆਦਾ ਧੱਕਾ ਕਰ ਰਿਹਾ ਹੈ। ਫੇਰ ਬਾਬਿਆਂ ਨੂੰ ਕਹਿੰਦੇ ਨੇ ਬਾਬੇ ਧੱਕਾ ਕਰਦੇ ਨੇ। ਅਸੀਂ ਉੱਥੇ ਦੇ ਡੀਐਸਪੀ ਨੂੰ, ਮਾਨਸਾ ਐਸਐਸਪੀ ਨੂੰ ਤੇ ਖਾਸ ਕਰਕੇ bareta ਐਸਐਚਓ ਨੂੰ, ਉਹਨੇ ਸਾਨੂੰ ਟਾਈਮ ਵੀ ਦਿੱਤਾ ਸੀ ਵੀ ਬਾਬੇ ਤੁਹਾਨੂੰ ਆਉਣ ਦੀ ਲੋੜ ਨਹੀਂ ਤੇ ਕੰਮ ਮੇਰਾ ਮੈਂ ਕਰੂੰਗਾ। ਅਸੀਂ ਦੇਖਦੇ ਹਾਂ ਹੁਣ ਦੋ ਚਾਰ ਦਿਨ ਹੋਰ ਦੇਖਦੇ ਹਾਂ, ਤੇ ਨਹੀਂ ਫਿਰ ਅਸੀਂ ਦੁਬਾਰੇ ਆ ਕੇ ਇਹ ਕੁੜੀ ਦਾ ਮਤਲਬ ਫੈਸਲਾ ਲਵਾਂਗੇ। ਐਸਐਚਓ ਨਾਲ ਗੱਲ ਵੀ ਕਰਾਂਗੇ, ਉਹਦਾ ਨੰਬਰ ਸਾਤੋਂ ਵਿਚਰ ਗਿਆ, ਨਹੀਂ ਉਹਨੂੰ ਅਸੀਂ ਗੱਲ ਕਰਦੇ। ਤੇ ਇਹਦੇ ਕਰਕੇ ਸਾਡੀ ਬੇਨਤੀ ਹੈ ਸਾਰੇ ਮਤਲਬ ਖਾਸ ਕਰਕੇ ਜਿਹੜਾ ਬਰੇਟਿਆਂ ਦਾ ਪ੍ਰਧਾਨ ਹੈ ਕਮੇਟੀ ਦਾ ਤੇ ਉੱਥੋਂ ਦੇ ਐਮਸੀ ਨੂੰ ਵੀ ਉਹ ਉਹਦੇ ਨਾਲ ਗੱਲ ਕਰਕੇ ਵੀ ਉਹਨੂੰ ਕਹਿਣ ਵੀ ਇਹ ਕੁੜੀ ਕਿਉਂ ਨਹੀਂ ਮਤਲਬ ਤੂੰ ਬਸਣ ਦਿੰਦਾ ਭਾਈ, ਇਹਨਾਂ ਦਾ ਘਰ ਕਿਉਂ ਉਜਾੜ ਰਿਹਾ ਹੈ? ਉਹ ਬਾਰ-ਬਾਰ ਇੱਕੋ ਹੀ ਗੱਲ ਕਰਦੇ ਨੇ, ਇਹ ਭੋਗ ਤੇ ਨਹੀਂ ਛੱਡ ਕੇ ਗਏ, ਇਹ ਨਹੀਂ ਕਰਕੇ ਗਏ, ਵੀ ਭੋਗ ਤੇ ਨਹੀਂ ਛੱਡ ਸਕਦੇ, ਬੱਚੇ ਦਾ ਉਦੋਂ ਕੁਝ ਹੋਰ ਹੁੰਦਾ ਹੈ, ਤਾਂ ਐਨੇ ਉਹਦਾ ਮਨ ਠੀਕ ਹੋਇਆ ਤਾਂ ਉਹ ਆਪਦੇ ਘਰ ਨੂੰ ਆ ਰਹੀ ਹੈ, ਉੱਥੇ ਬਸਦੀ ਹੈ ਰਸਦੀ ਹੈ, ਤੇ ਉਹ ਬੁੜੀ ਨੂੰ ਵੀ ਮਤਲਬ ਸਾਂਭੂਗੀ ਤੇ ਬੁੜੀ ਦੇ ਕੱਪੜਾ ਲੀੜਾ ਸਾਰੀ ਦੇਖਭਾਲ ਉਹ ਕਰੂਗੀ। ਪਰ ਇਹ ਬੰਦਾ ਹੜੱਪਣਾ ਚਾਹੁੰਦਾ ਸਾਰਾ ਕੁਝ। ਇਹਨੂੰ ਕਹਿੰਦਾ ਵੀ ਮੈਨੂੰ ਬੱਚਾ ਦੇ ਜਾ ਤੂੰ, ਤੇ ਤੂੰ ਤੇਰਾ ਵਿਆਹ ਕਰ ਦਿੰਨੇ ਆ, ਤੇਰਾ ਉਹ ਕਰ ਦਿੰਨੇ ਆ। ਇਹ ਕੌਣ ਹੈ ਦੂਜੇ ਥਾਵੇਂ ਵਿਆਹ ਕਰਨ ਵਾਲਾ? ਇਹ ਪ੍ਰਸ਼ਾਸਨ ਇਹਨੂੰ ਪੁੱਛੇ, ਇੱਥੇ ਦਾ ਡੀਐਸਪੀ ਪੁੱਛੇ, ਇੱਥੇ ਦਾ ਐਸਐਚਓ ਪੁੱਛੇ। ਜਦੋਂ ਕੁੜੀ ਬਾਰ-ਬਾਰ ਤੁਹਾਨੂੰ ਗੁਹਾਰ ਲਾ ਰਹੀ ਹੈ, ਬਾਰ-ਬਾਰ ਤੁਹਾਡੇ ਗੇੜੇ ਮਾਰ ਰਹੀ ਹੈ, ਅਸੀਂ ਬੇਨਤੀ ਕਰਦੇ ਹਾਂ ਨਿਮਰਤਾ ਸਹਿਤ ਵੀ ਭਾਈ ਇਹਨੂੰ ਇਹਦਾ ਹੱਕ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।